ਅੱਜ ਦੀ ਇਹ ਪ੍ਰੈਸ ਕਾਨਫਰੰਸ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪਾਣੀਆਂ ਦਾ ਜਿਹੜਾ ਇਸ਼ੂ ਗਰਮਾਇਆ ਹੋਇਆ, ਉਸ ਮਾਮਲੇ ਤੇ ਸੱਦੀ। ਪਾਣੀ ਦਾ ਸੰਕਟ ਕੀ ਹੈ, ਇਹਦੇ ਬਹੁਤ ਸਾਰੇ ਪਹਿਲੂ ਨੇ ਜਿਹਦੇ ਉੱਪਰ ਕੀ ਹੱਲ ਹੋ ਸਕਦਾ ਇਸ ਦਾ, ਅਸੀਂ ਕੀ ਇਸ ਮਾਮਲੇ 'ਚ ਕਹਿੰਦੇ ਆ ਰਹੇ ਹਾਂ। ਇਹ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੁਹਾਡੇ ਨਾਲ ਜੋ ਸਾਡੇ ਜਨਰਲ ਸਕੱਤਰ ਨੇ, ਉਹ ਗੱਲ ਰੱਖਣਗੇ। ਪਰ ਉਸ ਤੋਂ ਪਹਿਲਾਂ ਅਸੀਂ ਇੱਕ ਗੱਲ ਸਾਫ਼ ਕਰਨਾ ਚਾਹੁੰਦੇ ਹਾਂ। ਪਿਛਲੇ ਦੋ ਤਿੰਨ ਦਿਨਾਂ ਤੋਂ, ਚਾਰ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਔਰ ਹੁਣ ਆਪ ਦੇ ਕੁਝ ਹੇਠਲੇ ਪੱਧਰ ਦੇ ਆਗੂਆਂ ਵੱਲੋਂ ਪਾਣੀ ਦੇ ਸਵਾਲ ਤੇ ਕਿਸਾਨ ਲਹਿਰ ਨੂੰ, ਕਿਸਾਨ ਜਥੇਬੰਦੀਆਂ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ। ਇਹ ਕਿਹਾ ਜਾ ਰਿਹਾ ਹੈ ਕਿ ਇਹ ਕਿੱਥੇ ਨੇ ਹੁਣ, ਕਿਹੜੀ ਖੁੱਡ 'ਚ ਵੜ ਗਏ। ਅਸੀਂ ਉਸ ਝੂਠ ਦਾ ਪਰਦਾ ਫਾਸ਼ ਕਰਨ ਲਈ, ਉਸ ਤਰ੍ਹਾਂ ਦੇ ਸ਼ਰਮਨਾਕ ਬਿਆਨਾਂ ਲਈ, ਮੁੱਖ ਮੰਤਰੀ ਨੂੰ ਇੱਕ ਕਿਸਮ ਨਾਲ ਉਲਾਂਭਾ ਦੇਣ ਲਈ ਵੀ ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਕੁਝ ਗੱਲ ਕਹਾਂਗੇ। ਸਿਰਫ ਗੱਲ ਹੀ ਨਹੀਂ ਕਹਾਂਗੇ, ਤੱਥਾਂ ਦੇ ਆਧਾਰਿਤ ਗੱਲ ਹੈ ਜਿਹੜੀ ਉਹ ਪੇਸ਼ ਕਰਾਂਗੇ। ਪੰਜਾਬ ਦੀ ਸਰਕਾਰ ਚੌਥੇ ਸਾਲ 'ਚ ਗੁਜ਼ਰ ਰਹੀ ਹੈ। ਜਦੋਂ ਕੇਂਦਰ ਨੇ ਡੈਮ ਸੇਫਟੀ ਐਕਟ ਲਿਆਂਦਾ ਸੀ, ਉਸ ਸਮੇਂ ਕਿਰਤੀ ਕਿਸਾਨ ਯੂਨੀਅਨ ਨੇ ਤੀਹ ਜੂਨ ਦੋ ਹਜ਼ਾਰ ਬਾਈ ਨੂੰ ਚੰਡੀਗੜ੍ਹ ਦੀਆਂ ਸੜਕਾਂ ਤੇ ਹਜ਼ਾਰਾਂ ਕਿਸਾਨਾਂ ਨਾਲ ਮੁਜ਼ਾਹਰਾ ਕਰਕੇ, ਰੋਸ ਜ਼ਾਹਰ ਕਰਕੇ ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਸੀ ਪਾਣੀਆਂ ਦੀ ਬਾਕੀ ਇਸ਼ੂ ਦੇ ਨਾਲ ਕਿ ਡੈਮ ਸੇਫਟੀ ਐਕਟ ਨੂੰ ਵਿਧਾਨ ਸਭਾ 'ਚ ਮਤਾ ਲਿਆਂਦਾ ਜਾਵੇ ਉਹਦੇ ਖਿਲਾਫ ਤੇ ਇਸ ਨੂੰ ਰੱਦ ਕੀਤਾ ਜਾਵੇ। ਉਸ ਡੈਮੋਨਸਟ੍ਰੇਸ਼ਨ ਦੀ ਪ੍ਰੈਸ ਰਿਲੀਜ਼ ਜਿਹੜੀ ਪ੍ਰੈਸ ਨੂੰ ਗਈ, ਉਹ ਤੁਹਾਡੇ ਸਾਹਮਣੇ ਹੈ। ਇਸ ਨੂੰ ਜਦੋਂ ਵੀ ਕੋਈ ਇਸ ਦੀ ਫੋਟੋ ਲੈਣਾ ਚਾਹੁੰਦਾ ਹੋਊਗਾ, ਅਸੀਂ ਫੋਟੋ ਦਵਾਂਗੇ। ਉਹਦੀਆਂ ਮੁਜ਼ਾਹਰੇ ਦੀਆਂ ਫੋਟੋਆਂ ਵੱਖ-ਵੱਖ ਪ੍ਰਿੰਟ ਮੀਡੀਆ 'ਚ ਤੇ ਚੈਨਲਾਂ ਤੇ ਚੱਲੀਆਂ ਹੋਈਆਂ ਨੇ, ਵੀਡੀਓਜ਼ ਚੱਲੀਆਂ ਹੋਈਆਂ ਨੇ। ਪੰਜ ਜੁਲਾਈ ਦੋ ਹਜ਼ਾਰ ਬਾਈ ਨੂੰ ਸਾਨੂੰ ਮੀਟਿੰਗ ਦਿੱਤੀ ਗਈ ਮੁੱਖ ਮੰਤਰੀ ਸਾਹਿਬ ਨਾਲ ਪੰਜਾਬ ਭਵਨ ਦੇ ਵਿੱਚ। ਮੁੱਖ ਮੰਤਰੀ ਸਾਹਿਬ ਉਸ ਮੀਟਿੰਗ 'ਚ ਆਏ ਨਹੀਂ ਸੀ। ਕ੍ਰਿਸ਼ਨ ਕੁਮਾਰ ਜਿਹੜੇ ਇਰੀਗੇਸ਼ਨ ਦੇ ਸੈਕਟਰੀ ਨੇ, ਉਹ ਆਏ ਸੀ ਔਰ ਅਸੀਂ ਇਹ ਕਹਿ ਕੇ ਮੀਟਿੰਗ 'ਚੋਂ ਵਾਕਆਊਟ ਕੀਤਾ ਸੀ ਕਿ ਇਹ ਪੋਲੀਟੀਕਲ ਡਿਸੀਜਨ ਹੋਣਾ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਦਾ ਕਿ ਉਹਨੇ ਡੈਮ ਸੇਫਟੀ ਐਕਟ ਦੇ ਖਿਲਾਫ ਰੱਦ ਕਰਨ ਲਈ ਕਦਮ ਪੁੱਟਣੇ ਨੇ ਜਾਂ ਨਹੀਂ ਪੁੱਟਣੇ। ਇਹ ਕੋਈ ਸੈਕਟਰੀ ਲੈਵਲ ਦਾ ਅਧਿਕਾਰੀ ਇਹ ਤੈਅ ਨਹੀਂ ਕਰ ਪਾਊਗਾ। ਤੁਹਾਡਾ ਇੱਜ਼ਤ ਮਾਨ ਆਪਣੀ ਥਾਂ ਤੇ, ਪਰ ਅਸੀਂ ਤੁਹਾਡੇ ਨਾਲ ਮੀਟਿੰਗ ਨਹੀਂ, ਸਾਨੂੰ ਮੁੱਖ ਮੰਤਰੀ ਚਾਹੀਦਾ ਸੀ। ਮੁੱਖ ਮੰਤਰੀ ਉਸ ਮੀਟਿੰਗ 'ਚ ਨਹੀਂ ਸੀ ਆਏ।
ਨਾਲੋਂ ਨਾਲ ਰਾਜੇਵਾਲ ਸਾਹਿਬ ਨੇ ਵੀ ਇਸ ਦੇ ਖਿਲਾਫ ਚਿੱਠੀ ਲਿਖੀ ਸੀ ਕਿ ਡੈਮ ਸੇਫਟੀ ਐਕਟ ਹੈ ਜਿਹੜਾ ਇਹ ਰੱਦ ਕੀਤਾ ਜਾਵੇ, ਵਿਧਾਨ ਸਭਾ 'ਚ ਇਹਦੇ ਖਿਲਾਫ ਮਤਾ ਲਿਆਂਦਾ ਜਾਵੇ। ਅਸੀਂ ਬਹੁਤ ਜ਼ਿਆਦਾ ਹਿਸਟਰੀ ਨਾ ਵੀ ਜਾਈਏ, ਮੈਂ ਤੁਹਾਨੂੰ ਦੋ ਪਿਛਲੇ ਸਾਲ ਦੋ ਸਤੰਬਰ ਦੋ ਹਜ਼ਾਰ ਚੌਵੀ ਜਦੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਦਾ ਪਹਿਲਾ ਦਿਨ ਸੀ, ਅਸੀਂ ਚੰਡੀਗੜ੍ਹ ਦੇ ਸੈਕਟਰ ਚੌਂਤੀ 'ਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਮਹਾਪੰਚਾਇਤ ਕੀਤੀ ਸੀ, ਪਾਣੀਆਂ ਦੇ ਇਸ਼ੂ ਤੇ ਫੋਕਸ ਸੀ। ਉਸ ਦਾ ਮੈਮੋਰੈਂਡਮ ਸ਼੍ਰੀਮਾਨ ਕੁਮਾਰ ਅਮਿਤ, ਜਿਹੜੇ ਸਪੈਸ਼ਲ ਸੈਕਟਰੀ ਸੀ ਸੀਐਮ ਸਾਹਿਬ ਦੇ, ਉਹਨਾਂ ਨੇ ਸਾਡੀ ਸਟੇਜ ਤੋਂ ਆ ਕੇ ਲਿੱਤਾ ਸੀ। ਆ ਉਸ ਮੈਮੋਰੈਂਡਮ ਦੀ ਕਾਪੀ ਹੈ। ਇਸ ਦੇ ਵਿੱਚ ਇੱਕ ਨੰਬਰ ਮੰਗ ਪਾਣੀ ਤੇ ਵਾਤਾਵਰਣ ਦੇ ਸੰਕਟ ਨਾਲ ਸੰਬੰਧੀ ਮੰਗਾਂ ਨੇ। ਇਸ 'ਚ ਪੰਜਾਬ ਦੀ ਨਹਿਰੀ ਵਿਵਸਥਾ ਦੇ ਚਰਮਰਾ ਜਾਣ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ, ਇਹਦੇ ਬਾਰੇ ਗੱਲ ਸੀ। ਇਸ ਦੇ ਵਿੱਚ ਜ਼ਮੀਨ ਦੇ ਪਾਣੀ ਦੇ ਬਾਬਤ ਗੱਲ ਸੀ। ਇਹਦੇ 'ਚ ਡੈਮ ਸੇਫਟੀ ਐਕਟ ਨੂੰ ਵਿਧਾਨ ਸਭਾ 'ਚ ਮਤਾ ਲਿਆਉਣ ਦੀ, ਉਹਦੇ ਖਿਲਾਫ ਤੇ ਇਸ ਨੂੰ ਰੱਦ ਕਰਨ ਦੀ ਮੰਗ ਸੀ। ਇਸ ਤੋਂ ਬਾਅਦ ਤਿੰਨ ਮਾਰਚ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਪੰਜ ਮਾਰਚ ਤੋਂ ਅਸੀਂ ਸੱਤ ਦਿਨਾਂ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨਾ ਦੇਣਾ ਸੀ। ਤਿੰਨ ਮਾਰਚ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਬੁਲਾਈ ਸੀ, ਜਿਸ ਚੋਂ ਇੱਕ ਕਿਸਮ ਨਾਲ ਉਹ ਵਾਕ ਆਊਟ ਕਰਕੇ ਭੱਜ ਗਏ ਸੀ ਔਰ ਬੋਲਿਆ ਕੀ ਸੀ ਕਿ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਪੰਜਾਬ ਨਾਲ ਸੰਬੰਧਿਤ ਨਹੀਂ। ਝੂਠ ਦਾ ਤਾਂ ਮਤਲਬ ਗੱਡਾ ਭਰ ਭਰ ਕੇ ਬੋਲਦੇ ਨੇ ਮੁੱਖ ਮੰਤਰੀ ਸਾਹਿਬ। ਆ ਉਹਦਾ ਮੈਮੋਰੈਂਡਮ ਹੈ ਤਿੰਨ ਮਾਰਚ ਦਾ, ਜਿਹੜਾ ਮੁੱਖ ਮੰਤਰੀ ਸਾਹਿਬ ਨਾਲ ਡਿਸਕਸ ਹੋਇਆ। ਇਹ ਮੈਮੋਰੈਂਡਮ ਅਠਾਰਾਂ ਮੰਗਾਂ ਦਾ ਹੈ। ਇਹ ਸਿਗਨੇਟਰੀ ਮੈਮੋਰੈਂਡਮ ਵੀ ਹੈ। ਇਹਦੀ ਇੱਕ ਕਾਪੀ ਮੁੱਖ ਮੰਤਰੀ ਸਾਹਿਬ ਨੂੰ ਉਦੋਂ ਹੈਂਡਓਵਰ ਕੀਤੀ ਗਈ ਸੀ। ਇਹਦੇ ਚ ਵੱਖ-ਵੱਖ ਕਿਸਾਨ ਆਗੂਆਂ ਦੇ ਸਿਗਨੇਚਰ ਨੇ। ਇਸ ਦੇ ਵਿੱਚ ਛੇਵੇਂ ਨੰਬਰ ਤੇ ਆ ਪੰਜਾਬ ਦੇ ਪਾਣੀਆਂ ਨਾਲ ਸੰਬੰਧਿਤ ਮੰਗਾਂ ਦੇ ਕਈ ਹੈੱਡ ਨੇ, ਜਿਸ 'ਚ ਨਹਿਰੀ ਵਿਵਸਥਾ, ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਦੇਣ ਦੀ ਮੰਗ ਹੈ ਔਰ ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਲਿਆਉਣ ਦੀ ਤੇ ਇਸ ਨੂੰ ਰੱਦ ਕਰਨ ਦੀ ਮੰਗ ਵੀ ਉਠਾਈ ਗਈ ਹੈ। ਦਰਿਆਈ ਪਾਣੀਆਂ ਦੇ ਸਵਾਲ ਨੂੰ ਹੱਲ ਕਰਨ ਲਈ ਵੀ ਆਵਾਜ਼ ਉਠਾਈ ਗਈ ਹੈ। ਮੁੱਖ ਮੰਤਰੀ ਸਾਹਿਬ, ਕੀ ਕਿਹਾ ਜਾਵੇ ਤੁਹਾਨੂੰ? ਤੁਸੀਂ ਪੰਜ ਤਰੀਕ ਨੂੰ ਵਿਸ਼ੇਸ਼ ਸੈਸ਼ਨ ਸੱਦਿਆ। ਸਾਡੀ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਨੇ ਚਾਰ ਤਰੀਕ ਨੂੰ ਪੰਜਾਬ ਦੇ ਪੰਜਾਹ ਤੋਂ ਉੱਪਰ ਐਮਐਲਏਜ਼ ਨੂੰ, ਸਾਰੀਆਂ ਪਾਰਟੀਆਂ ਦੇ, ਔਰ ਜਿਹਦੇ 'ਚ ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰ ਸ਼ਾਮਲ ਨੇ, ਜੇ ਤੁਸੀਂ ਕਹੋਗੇ ਤਾਂ ਮੈਂ ਉਹਦੀਆਂ ਫੋਟੋਗ੍ਰਾਫਸ ਤੁਹਾਡੇ ਨਾਲ ਜਿੱਥੇ ਕਹੋਗੇ ਉੱਥੇ ਸ਼ੇਅਰ ਕਰ ਦਵਾਂਗੇ। ਬਲਬੀਰ ਸਿੰਘ ਕੈਬਨਿਟ ਮਿਨਿਸਟਰ ਨੇ, ਸਾਬਕਾ ਮੰਤਰੀ ਚੇਤਨ ਸਿੰਘ ਜੋੜੇ ਮਾਜਰਾ, ਜਿਨ੍ਹਾਂ ਦੀ ਮੀਡੀਆ 'ਚ ਬਾਈਟ ਘੁੰਮਦੀ ਹੈ, ਵੀਡੀਓ ਘੁੰਮਦੀ ਹੈ ਕਿ ਕਿਸਾਨ ਜਥੇਬੰਦੀਆਂ ਮੈਦਾਨ 'ਚ ਆਈਆਂ ਨੇ, ਚੰਗੀ ਗੱਲ ਹੈ। ਪ੍ਰਗਟ ਸਿੰਘ ਹੋਣਾਂ ਨੇ ਉਸੇ ਮੈਮੋਰੈਂਡਮ ਦੇ ਬੇਸ ਤੇ ਵਿਧਾਨ ਸਭਾ 'ਚ ਡਿਮਾਂਡ ਕੀਤੀ ਕਿ ਡੈਮ ਸੇਫਟੀ ਐਕਟ ਦੇ ਖਿਲਾਫ ਰੈਜ਼ੋਲੂਸ਼ਨ ਕਰਨਾ ਚਾਹੀਦਾ, ਪਰ ਮੁੱਖ ਮੰਤਰੀ ਸਾਹਿਬ ਨੇ ਸਿਰਫ ਨਿਖੇਧੀ ਕਰਨ ਤੋਂ ਇਲਾਵਾ ਕਦਮ ਅੱਗੇ ਨਹੀਂ ਪੱਟੇ। ਵਿਸ਼ੇਸ਼ ਸੈਸ਼ਨ ਤੋਂ ਬਾਅਦ ਪਤਾ ਨਹੀਂ ਕਿਹਦੀ ਸਲਾਹ ਆ, ਕਿਹਦੇ ਇਸ਼ਾਰੇ ਤੇ ਕਿਸਾਨ ਜਥੇਬੰਦੀਆਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਹਿਸਟਰੀ ਬੋਲਦੀ ਹੈ ਮੁੱਖ ਮੰਤਰੀ ਸਾਹਿਬ ਦੇ ਤਿੰਨ ਸਾਲਾਂ ਦੇ ਸੱਤਾਰੂੜ ਹੋਣ ਦੇ ਸਮੇਂ ਦੀ ਕਿ ਕਿਸਾਨ ਜਥੇਬੰਦੀਆਂ ਨੇ ਪੰਜਾਬ ਦੇ ਹੱਕ 'ਚ ਲਗਾਤਾਰ ਆਵਾਜ਼ ਉਠਾਈ ਹੈ। ਸਾਡੇ ਤੇ ਹਮਲਾ ਕਰਨ ਤੋਂ ਪਹਿਲਾਂ ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਸੀ ਕਿ ਇਤਿਹਾਸ ਹੈ। ਆਮ ਆਦਮੀ ਪਾਰਟੀ ਦਾ ਹਾਲੇ ਇੰਨਾ ਇਤਿਹਾਸ ਨਹੀਂ ਹੈ, ਜਦੋਂ ਦੀ ਕਿਸਾਨ ਲਹਿਰ ਪਾਣੀਆਂ ਦੇ ਸਵਾਲ ਤੇ ਲਗਾਤਾਰ ਜੂਝਦੀ ਆ ਰਹੀ ਹੈ। ਕਿਰਤੀ ਕਿਸਾਨ ਯੂਨੀਅਨ ਨੱਬੇਵਿਆਂ ਤੋਂ ਇਸ ਗੱਲ ਦੇ ਉੱਪਰ ਲਗਾਤਾਰ ਆਵਾਜ਼ ਉਠਾ ਰਹੀ ਹੈ। ਇਸ ਕਰਕੇ ਮੁੱਖ ਮੰਤਰੀ ਸਾਹਿਬ ਦਾ ਇਹ ਇੱਕ ਤਾਂ ਅਸੀਂ ਇਹ ਝੂਠ ਹੈ ਜਿਹੜਾ ਇਹ ਬੇਪਰਦ ਕਰਨਾ ਚਾਹੁੰਦੇ ਹਾਂ। ਨਾਲੋਂ ਨਾਲ ਇੱਕ ਗੱਲ ਹੋਰ, ਇਸ ਦਾ ਇੱਕ ਪਹਿਲੂ ਹੈ, ਕਿਉਂਕਿ ਵੀਹ ਮਾਰਚ ਤੱਕ, ਵੀਹ ਮਈ ਤੱਕ ਹਰਿਆਣਾ ਪਚਾਸੀ ਸੌ ਕਿਊਸਿਕ ਪਾਣੀ ਮੰਗਦਾ। ਬਾਕੀ ਗੱਲ ਮੇਰੇ ਸਾਥੀ ਕਹਿਣਗੇ। ਮੈਂ ਸਿਰਫ ਹਰਿਆਣਾ ਦੇ ਚੀਫ ਮਿਨਿਸਟਰ ਹੋਣਾਂ ਨੇ ਇੱਕ ਸਵਾਲ ਉਠਾਇਆ ਸੀ ਸਿੱਖ ਗੁਰੂਆਂ ਦੀ ਪਰੰਪਰਾ ਨੂੰ ਲੈ ਕੇ ਕਿ ਦਸਾਂ ਗੁਰੂਆਂ ਦੀ ਧਰਤੀ ਹੈ, ਭਾਈ ਕਨ੍ਹਈਏ ਦੇ ਮਿਸ਼ਨ ਵਾਲੀ ਇਹ ਧਰਤੀ ਹੈ, ਮਾਨਵੀ ਆਧਾਰ ਤੇ ਪਾਣੀ ਦੇਣਾ ਚਾਹੀਦਾ। ਅਸੀਂ ਹਰਿਆਣਾ ਗਵਰਨਮੈਂਟ ਨੂੰ ਔਰ ਫਾਰਮਰ ਮੁੱਖ ਮੰਤਰੀ ਹਰਿਆਣਾ ਮਨੋਹਰ ਲਾਲ ਖੱਟੜ, ਜਿਹੜੇ ਅੱਜ ਕੱਲ੍ਹ ਊਰਜਾ ਮੰਤਰੀ ਨੇ, ਕੇਂਦਰ 'ਚ ਬੈਠੇ ਨੇ, ਮੈਂ ਖੱਟੜ ਸਾਹਿਬ ਦਾ ਬਾਈ ਮਈ ਦੋ ਹਜ਼ਾਰ ਉੱਨੀ ਦੀ ਪ੍ਰੈਸ ਕਾਨਫਰੰਸ ਦਾ ਟਾਈਮਜ਼ ਆਫ ਇੰਡੀਆ 'ਚ ਛਪਿਆ ਹੋਇਆ ਬਿਆਨ ਸ਼ੇਅਰ ਕਰਨਾ ਚਾਹੁੰਦਾ, ਜਦੋਂ ਦਿੱਲੀ ਤੋਂ ਉਹਨਾਂ ਨੇ ਵਾਟਰ ਦਾ, ਪਾਣੀ ਦਾ ਜਿਹੜਾ ਏਰੀਅਰ ਸੀ ਸੌ ਕਰੋੜ ਦਾ ਮੰਗਿਆ ਸੀ। ਹਰਿਆਣੇ ਜਮਨਾ ਹਰਿਆਣੇ ਚੋਂ ਵੀ ਨਿਕਲਦੀ ਹੈ, ਦਿੱਲੀ ਚੋਂ ਵੀ ਨਿਕਲਦੀ ਹੈ, ਦਿੱਲੀ ਵੀ ਰਿਪੇਰੀਅਨ ਹੈ, ਪਾਣੀ ਦੀ ਅਲੋਟਡ ਵੰਡ ਹੋਈ ਹੋਈ ਹੈ। ਦਿੱਲੀ ਨੂੰ ਐਕਸੈਸ ਵਾਟਰ ਚਾਹੀਦਾ ਸੀ ਪੀਣ ਲਈ। ਦਿੱਲੀ ਦਾ ਕੋਟਾ ਸੱਤ ਸੌ ਉੱਨੀ ਮਿਲੀਅਨ ਗੈਲਨ ਪਰ ਡੇ ਦਾ ਸੀ, ਪਾਣੀ ਦੀ ਡਿਮਾਂਡ ਸੀ ਇੱਕ ਹਜ਼ਾਰ ਉਨਤਾਲੀ ਮਿਲੀਅਨ ਗੈਲਨ ਡੇਲੀ ਦੀ, ਤਿੰਨ ਸੌ ਵੀਹ ਮਿਲੀਅਨ ਗੈਲਨ ਵੱਧ ਪਾਣੀ, ਐਕਸੈਸ ਪਾਣੀ ਚਾਹੀਦਾ ਸੀ। ਦਿੱਲੀ ਗਵਰਨਮੈਂਟ ਸੁਪਰੀਮ ਕੋਰਟ ਗਈ, ਸੁਪਰੀਮ ਕੋਰਟ ਨੇ ਡਾਇਰੈਕਟ ਕੀਤਾ, ਹਰਿਆਣੇ ਨੇ ਐਕਸੈਸ ਵਾਟਰ ਦੀ ਕਾਸਟ ਵਸੂਲੀ ਸੀ।
ਇੱਕ ਸੌ ਵੀਹ ਕਰੋੜ ਰੁਪਏ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਮਾਨਵੀ ਆਧਾਰ ਤੇ ਚਾਰ ਹਜ਼ਾਰ ਕਿਊਸਕ ਪੰਜਾਬ ਚੋਂ ਲੈ ਕੇ ਜਾ ਰਹੇ ਹੋ, ਕੀ ਕੀਮਤ ਦਿੱਤੀ ਹੈ? ਕੀ ਕੀਮਤ ਦੇਣ ਦਾ ਕੋਈ ਅਧਿਕਾਰ ਪੰਜਾਬ ਦੇ ਧੱਕਾ ਹੀ ਹੈ ਪੰਜਾਬ ਨਾਲ ਸ਼ਰੇਆਮ, ਕੀ ਇਹਦੀ ਕੋਈ ਕੀਮਤ ਨਹੀਂ ਬਣਦੀ? ਆਪ ਤੁਸੀਂ ਦਿੱਲੀ ਦਾ, ਜਿਹੜਾ ਕਿ ਰਿਪੇਰੀਅਨ ਸਟੇਟ ਹੈ ਜਮਨਾ ਦੀ, ਉਸ ਤੋਂ ਤੁਸੀਂ ਐਕਸੈਸ ਵਾਟਰ ਦੇਣ ਦੇ ਪੈਸੇ ਲੈਂਦੇ ਹੋ, ਕਾਰੋਬਾਰੀ ਬਿਰਤੀ ਦੇ ਸ਼ਿਕਾਰ ਹੋ ਤੇ ਪੰਜਾਬ ਨਾਲ ਤੁਸੀਂ ਧੱਕਾ ਕਰ ਰਹੇ ਹੋ। ਚਾਰ ਹਜ਼ਾਰ ਕਿਊਸਕ ਲੈ ਕੇ ਪੰਤਾਲੀ ਸੌ ਕਿਊਸਕ ਹੋਰ ਲੈਣਾ ਚਾਹੁੰਦੇ ਹੋ ਤੇ ਪੈਸਾ ਜਾਂ ਇਹਦੀ ਕੀਮਤ ਕੁਝ ਵੀ ਨਹੀਂ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਸਵਾਲ ਕਰਦੇ ਹਾਂ ਕਿ ਚਾਰ ਹਜ਼ਾਰ ਕਿਊਸਕ ਪਾਣੀ ਕਿਹਦੇ ਕਹਿਣ ਤੇ ਦਿੱਤਾ ਆ, ਕਿਉਂ ਦਿੱਤਾ ਆ, ਸਾਡੇ ਕੋਟੇ ਦਾ ਪਾਣੀ ਕਾਹਦੇ ਲਈ ਦਿੱਤਾ ਗਿਆ ਆ? ਇਹ ਸਾਰਾ ਕੁਝ ਤੁਹਾਡੇ ਸਾਹਮਣੇ ਅਸੀਂ ਬੇਪਰਦ ਕਰਨਾ ਚਾਹੁੰਦੇ ਆ। ਮੁੱਖ ਮੰਤਰੀ ਸਾਹਿਬ ਪਾਣੀਆਂ ਦੇ ਰਾਖੇ ਤਾਂ ਬਣਨਾ ਚਾਹੁੰਦੇ ਨੇ, ਪਰ ਪੰਜਾਬ ਦਾ ਹੱਕ ਲੁਟਾ ਦਿੱਤਾ ਆ ਉਹਨਾਂ ਨੇ ਜਮਾਂ ਹੀ। ਪੰਜਾਬ ਦਾ ਕੋਟਾ ਵਰਤਿਆ ਨਹੀਂ ਔਰ ਉਸ ਕੋਟੇ ਤੇ ਹੁਣ ਜਿਹਨੂੰ ਕਹਿੰਦੇ ਆ ਦੂਜੇ ਸੂਬੇ ਅੱਖਾਂ ਲਾਈ ਬੈਠੇ ਨੇ ਔਰ ਸਾਡੀਆਂ ਨਹਿਰਾਂ ਸੁੱਕੀਆਂ ਪਈਆਂ। ਇਸ ਇਸ਼ੂ ਤੇ ਅਸੀਂ ਮੁੱਖ ਮੰਤਰੀ ਦਾ ਇਹ ਸਾਰਾ ਝੂਠ ਬੇਪਰਦ ਕਰਨਾ ਚਾਹੁੰਦੇ ਸੀ। ਇਸ ਤੋਂ ਇਲਾਵਾ ਪਾਣੀ ਦੇ ਸੰਕਟ ਦੇ ਵਾਕਈ ਪਹਿਲੂ ਕੀ ਨੇ ਔਰ ਅਸੀਂ ਕੀ ਸਮਝਦੇ ਹਾਂ ਕਿਸ ਤਰ੍ਹਾਂ ਹੱਲ ਹੋ ਸਕਦਾ, ਮੇਰੇ ਸਾਥੀ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੁਹਾਡੇ ਸਾਹਮਣੇ ਆਪਣੀ ਗੱਲ ਹੈ ਜਿਹੜੀ ਉਹ ਰੱਖਣਗੇ।
ਅ, ਸਤਿਕਾਰਯੋਗ ਦੋਸਤੋ, ਸਾਥੀ ਰਮਿੰਦਰ ਪਟਿਆਲਾ ਹੋਰਾਂ ਨੇ ਜਿਹੜਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਝੂਠੀ ਬਿਆਨਬਾਜ਼ੀ ਕੀਤੀ ਹੈ ਕਿਸਾਨ ਜਥੇਬੰਦੀਆਂ ਬਾਰੇ, ਉਹਦੇ ਤੇ ਗੱਲ ਰੱਖੀ ਆ। ਜਿਹੜਾ ਪੰਜਾਬ ਦੇ ਵਿੱਚ ਪਾਣੀ ਦਾ ਸੰਕਟ ਹੈਗਾ, ਇੱਕ ਤਾਂ ਇਹ ਫੌਰੀ ਆ ਕਿ ਜਿਹੜਾ ਵੀਹ ਮਈ ਤੱਕ ਇਹ ਬਣਿਆ ਹੋਇਆ ਕਿ ਹਰਿਆਣਾ ਸਾਡੇ ਤੋਂ ਆਪਣੇ ਹਿੱਸੇ ਤੋਂ ਵੱਧ ਪਾਣੀ ਲਈ ਜਾ ਰਿਹਾ। ਇੱਕ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਪਾਣੀ ਦਾ ਸੰਕਟ ਆ ਕਿ ਮਾਹਰ ਮੰਨਦੇ ਕਿ ਦੋ ਹਜ਼ਾਰ ਉਨਤਾਲੀ ਤੱਕ ਪੰਜਾਬ ਦੀ ਧਰਤੀ ਹੇਠਲੀ ਆਖਰੀ ਬੂੰਦ ਤੱਕ ਪਾਣੀ ਜਿਹੜਾ ਨਿਕਲ ਜੂਗਾ। ਮੋਟਾ ਜਿਹਾ ਵੀ ਅਸੀਂ ਲਗਭਗ ਸਤਾਹਠ ਮਿਲੀਅਨ ਏਕੜ ਫੁੱਟ ਪਰ ਈਅਰ ਪੰਜਾਬ ਦੀ ਪਾਣੀ ਦੀ ਜਿਹੜੀ ਆ ਉਹ ਖਪਤ ਆ, ਜਿਹਦੇ ਚੋਂ ਲਗਭਗ ਛੱਬੀ ਮਿਲੀਅਨ ਏਕੜ ਫੁੱਟ ਸਾਨੂੰ ਬਾਰਿਸ਼ ਤੋਂ ਮਿਲਦਾ, ਬਾਰਾਂ ਤੋਂ ਤੇਰਾਂ ਮਿਲੀਅਨ ਏਕੜ ਫੁੱਟ ਸਾਨੂੰ ਦਰਿਆਵਾਂ ਦਾ ਪਾਣੀ ਉਹ ਤੋਂ ਮਿਲਦਾ ਔਰ ਅਠਾਈ ਮਿਲੀਅਨ ਏਕੜ ਫੁੱਟ ਪਾਣੀ ਅਸੀਂ ਪਰ ਈਅਰ ਜਿਹੜਾ ਹੈਗਾ ਧਰਤੀ ਚੋਂ ਕੱਢਦੇ ਹਾਂ। ਔਰ ਜਿਹੜੀ ਮੁੜ ਭਰਪਾਈ ਹੈਗੀ ਆ ਅਲੱਗ-ਅਲੱਗ ਤਰੀਕਿਆਂ ਨਾਲ ਸਤਾਰਾਂ ਮਿਲੀਅਨ ਏਕੜ ਦੀ ਮੁੜ ਭਰਪਾਈ ਹੁੰਦੀ ਆ ਤੇ ਗਿਆਰਾਂ ਮਿਲੀਅਨ ਏਕੜ ਫੁੱਟ ਪਾਣੀ ਪਰ ਈਅਰ ਧਰਤੀ ਚੋਂ ਸਾਡਾ ਜਿਹੜਾ ਉਹ ਖਤਮ ਹੋ ਰਿਹਾ ਹੈਗਾ। ਔਰ ਦੋ ਹਜ਼ਾਰ ਸੋਲਾਂ ਦੇ ਅੰਕੜੇ ਮੁਤਾਬਕ ਦੋ ਸੌ ਇਕਾਹਠ ਮਿਲੀਅਨ ਏਕੜ ਫੁੱਟ ਪੰਜਾਬ ਦੀ ਧਰਤੀ ਹੇਠ ਪਾਣੀ ਸੀ ਔਰ ਇਹ ਗਿਆਰਾਂ ਮਿਲੀਅਨ ਏਕੜ ਪਰ ਫੁੱਟ ਖਤਮ ਹੋਣ ਦੇ ਨਾਲ ਦੋ ਹਜ਼ਾਰ ਉਨਤਾਲੀ ਤੱਕ ਆਖਰੀ ਬੂੰਦ ਧਰਤੀ ਚੋਂ ਪਾਣੀ ਦੀ ਜਿਹੜੀ ਖਤਮ ਆ ਉਹ ਹੋ ਜਾਣੀ ਹੈਗੀ। ਇੱਕ ਇਹ ਜਿਹੜਾ ਵੱਡਾ ਸੰਕਟ ਹੈਗਾ, ਇਹਦਾ ਹੱਲ ਕੀ ਹੈਗਾ?
ਉਹਦੇ 'ਚ ਅਸੀਂ ਮੰਨਦੇ ਹਾਂ ਕਿ ਇੱਕ ਤਾਂ ਪਹਿਲੇ ਨੰਬਰ ਤੇ ਪੰਜਾਬ ਦੇ ਪਾਣੀਆਂ ਦਾ ਜਿਹੜਾ ਮਸਲਾ ਹੈਗਾ, ਉਹ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਹੱਲ ਹੋਣਾ ਚਾਹੀਦਾ, ਕਿਉਂਕਿ ਜਿਹੜਾ ਪਾਣੀ ਆ ਉਹ ਸਟੇਟ ਸਬਜੈਕਟ ਹੈਗਾ ਔਰ ਉਹਦੇ ਵਾਸਤੇ ਇਸ ਇਸ਼ੂ ਦੀ ਜਿਹੜੀ ਸਭ ਤੋਂ ਬੁਨਿਆਦੀ ਸਮੱਸਿਆ ਬਣੀ ਹੋਈ ਆ, ਜਿੰਦੇ ਜਿਸ ਕਰਕੇ ਪੰਜਾਬ ਦੇ ਖਿਲਾਫ ਲਗਾਤਾਰ ਜਿਹੜੇ ਵਾਰ-ਵਾਰ ਫੈਸਲੇ ਆ ਰਹੇ ਹੈਗੇ ਆ, ਭਾਵੇਂ ਉਹ ਵਾਟਰ ਟਰਮੀਨੇਸ਼ਨ ਬਿੱਲ ਲੈ ਕੇ ਸਰਦਾਰ ਕੈਪਟਨ ਅਮਰਿੰਦਰ ਸਿੰਘ ਹੋਰੀ ਆਏ ਸੀ, ਉਹਦੇ ਜਿਹੜੇ ਸੀਗੇ ਉਹ ਪੈਰ ਨਹੀਂ ਲੱਗੇਗੇ, ਭਾਵੇਂ ਉਹ ਹੋਰ ਅਲੱਗ-ਅਲੱਗ ਇਸ਼ੂ ਹੈਗੇ ਆ, ਉਹ ਸਾਰਿਆਂ ਦੀ ਬੁਨਿਆਦ ਜਿਹੜੀ ਹੈਗੀ ਆ ਉਹ ਪੰਜਾਬ ਪੁਨਰਗਠਨ ਐਕਟ ਜਿਹੜਾ ਹੈਗਾ ਉੱਨੀ ਸੌ ਛਿਆਹਠ ਦਾ, ਉਹਦੇ ਸੈਕਸ਼ਨ ਅਠੱਤਰ ਉਨਾਸੀ ਅੱਸੀ ਆ, ਜਿਹਦੇ ਤਹਿਤ ਸਟੇਟ ਲਿਸਟ ਦੇ ਵਿੱਚ ਸੈਂਟਰ ਨੇ ਜਿਹੜੀ ਇਨਕਰੋਚਮੈਂਟ ਕੀਤੀ ਹੈਗੀ ਆ। ਤੋਂ ਉਹ ਜਿਹੜੀਆਂ ਧਾਰਾਵਾਂ ਨੇ ਉਹ ਗੈਰ ਸੰਵਿਧਾਨਕ ਸਾਬਤ ਕਰਨ ਦੇ ਲਈ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਹੀਲਾ ਵਸੀਲਾ ਕਰਨਾ ਚਾਹੀਦਾ। ਉਹ ਕਿਸਾਨ ਜਥੇਬੰਦੀਆਂ ਨੂੰ ਟਾਰਗੇਟ ਕਰ ਰਹੇ ਹੈਗੇ ਆ। ਸੰਵਿਧਾਨਕ ਹੈੱਡ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਨੇ, ਅਸੀਂ ਵਿਧਾਨ ਸਭਾ 'ਚ ਧੱਕੇ ਨਾਲ ਵੜ ਕੇ ਤਾਂ ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਪਾ ਨਹੀਂ ਸਕਦੇ, ਧੱਕੇ ਨਾਲ ਤਾਂ ਵਿਧਾਨ ਸਭਾ 'ਚ ਵੜ ਕੇ ਅਸੀਂ ਕਹਿ ਨਹੀਂ ਸਕਦੇ ਵੀ ਆਹ ਧਾਰਾਵਾਂ ਜਿਹੜੀਆਂ ਨੇ ਰੱਦ। ਅਸੀਂ ਤਾਂ ਬਾਹਰ ਅੰਦੋਲਨ ਕਰ ਸਕਦੇ ਆ। ਜਿਹੜੀ ਉਹਨਾਂ ਦੀ ਡਿਊਟੀ ਹੈਗੀ ਆ ਕਿ ਜਿਹੜੀ ਸਟੇਟ ਲਿਸਟ 'ਚ ਸੈਂਟਰ ਗਵਰਨਮੈਂਟ ਇਨਕਰੋਚਮੈਂਟ ਕਰ ਰਹੀ ਆ, ਉਹ ਸਟੇ ਉਹ ਸੂਬੇ ਦੇ ਹਿੱਤਾਂ ਦੀ ਰਾਖੀ ਕਰਨ ਦੇ ਵਿੱਚ ਉਹ ਜਿਹੜੇ ਬੁਰੀ ਤਰ੍ਹਾਂ ਉਹ ਅਸਫਲ ਹੋਏ ਆ। ਤੇ ਜਿਹੜਾ ਸਪੈਸ਼ਲ ਸੈਸ਼ਨ ਸੀਗਾ ਉਹਦੇ ਤੋਂ ਗੱਲਾਂ ਤਾਂ ਕਰਦੇ ਰਹੇ, ਪਰ ਪੰਜਾਬ ਪੁਨਰਗਠਨ ਐਕਟ ਦੀਆਂ ਧਾਰਾਵਾਂ ਇਹ ਜਿਹੜੀਆਂ ਪੰਜਾਬ ਦੇ ਖਿਲਾਫ ਜਾਂਦੀਆਂ ਉਹਨੂੰ ਰੱਦ ਕਰਨ ਦੀ ਗੱਲ ਜਿਹੜੀ ਉਹ ਨਹੀਂ ਕੀਤੀ। ਇੱਕ ਤਾਂ ਪਹਿਲੇ ਨੰਬਰ ਤੇ ਇਹ ਇਹਦਾ ਹੱਲ ਜਿਹੜਾ ਉਹ ਹੋਣਾ ਚਾਹੀਦਾ। ਦੂਸਰੇ ਨੰਬਰ ਤੇ ਕਿ ਪਾਣੀ ਦੇ ਮਸਲੇ ਨੂੰ ਸਿਰਫ ਦਰਿਆਵਾਂ ਦੇ ਨਾਲ ਜੋੜ ਕੇ ਜਾਂ ਸੂਬਿਆਂ ਦੀ ਵੰਡ ਨਾਲ ਜੋੜ ਕੇ ਹੱਲ ਨਹੀਂ ਕੀਤਾ ਜਾ ਸਕਦਾ, ਪਾਣੀ ਦੇ ਸਮੁੱਚੇ ਸੰਕਟ ਨੂੰ ਸਮਝਣਾ ਪਊਗਾ। ਹਰਿਆਣੇ 'ਚ ਵੀ ਪਾਣੀ ਦਾ ਸੰਕਟ ਹੈ, ਐ ਨਹੀਂਗਾ ਕਿ ਦੁਨੀਆ 'ਚ ਬਹੁਤ ਵੱਡੇ ਪੱਧਰ ਤੇ ਸਾਡੇ ਮੁਲਕ ਦੇ ਅਲੱਗ-ਅਲੱਗ ਸੂਬਿਆਂ 'ਚ ਪਾਣੀ ਦਾ ਬਹੁਤ ਵੱਡਾ ਸੰਕਟ ਹੈਗਾ। ਸਾਰਿਆਂ ਦਾ ਸੰਕਟ ਪੰਜਾਬ ਨਹੀਂ ਹੱਲ ਕਰ ਸਕਦਾ ਗਾ, ਉਹਦਾ ਵਿਗਿਆਨਕ ਹੱਲ ਵਾਲੇ ਪਾਸੇ ਸਾਨੂੰ ਤੁਰਨਾ ਪਊਗਾ। ਖਾਸ ਕਰਕੇ ਜਿਹੜੀ ਇਹ ਹਰੇ ਇਨਕਲਾਬ ਦੀ ਖੇ ਦਾ ਖੇਤੀ ਬੈਲਟ ਹੈਗੀ ਆ, ਇਹਦੇ 'ਚ ਜਿਵੇਂ ਪੰਜਾਬ ਆ, ਅਸੀਂ ਖੇਤੀ ਮਾਡਲ ਤੇ ਲਗਾਤਾਰ ਗੱਲ ਉਠਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਉਹ ਫਸਲਾਂ ਜਿਹੜੀਆਂ ਸਾਡੀਆਂ ਲੋੜਾਂ ਉਹਦੀ ਖੇਤੀ ਹੋਣੀ ਚਾਹੀਦੀ ਆ। ਹਰੇ ਇਨਕਲਾਬ ਦਾ ਖੇਤੀ ਮਾਡਲ ਹਰਾ ਘੱਲੂਘਾਰਾ ਸਾਬਤ ਹੋਇਆ ਪੰਜਾਬ ਵਾਸਤੇ। ਇਹਦੀ ਥਾਂ ਤੇ ਕੁਦਰਤ ਤੇ ਕਿਸਾਨ ਪੱਖੀ ਹੰਢਣਸਾਰ ਖੇਤੀ ਮਾਡਲ ਜਿਹੜਾ ਉਹ ਹੋਣਾ ਚਾਹੀਦਾ, ਨਾ ਕਿ ਜਿਹੜੇ ਸਾਡੇ ਰਿਸੋਰਸ ਨੂੰ ਐਗਜ਼ੌਸਟ ਕਰਦੇ ਉਹ ਨਹੀਂ ਹੋਣਾ ਚਾਹੀਦਾਗਾ। ਤੇ ਉਹਦੇ ਵਾਸਤੇ ਅਸੀਂ ਇੱਕ ਉੱਨੀ ਪੇਜ ਦਾ ਡਾਕੂਮੈਂਟ ਪੰਜਾਬ ਸਰਕਾਰ ਨੂੰ ਦਿੱਤਾ ਕਿ ਕਿਹੜੇ ਬਲਾਕ ਕਿਹੜੀਆਂ ਫਸਲਾਂ ਨੂੰ ਮੰਨਦੇ ਹੈਗੇ ਆ। ਝੋਨੇ ਨੂੰ ਪੰਜਾਬ ਦੇ ਵਿੱਚੋਂ ਵਿਦਾਇਗੀ ਦੇਣ ਦਾ ਸਮਾਂ ਆ ਚੁੱਕਾ ਹੈਗਾ। ਅਸੀਂ ਉਦੋਂ ਵੀ ਕਿਹਾ ਸੀ ਕਿ ਨਾ ਤਰੀਕ ਤੇ ਨਾ ਤਰੀਕਾ ਬਦਲਣ ਦੇ ਨਾਲ, ਨਾ ਸਿੱਧੀ ਬਿਜਾਈ ਤੇ ਨਾ ਤਰੀਕ ਬਦਲਣ, ਕਦੇ ਪੰਜ ਜੂਨ, ਦਸ ਜੂਨ, ਪੰਦਰਾਂ ਜੂਨ, ਫਿਰ ਇੱਕ ਜੂਨ, ਬਈ ਇਹ ਉਹਦੀ ਥਾਂ ਤੇ ਬਦਲਵੀਆਂ ਫਸਲਾਂ ਜਿਵੇਂ ਬਾਸਮਤੀ ਆ ਜਾਂ ਹੋਰ ਫਸਲਾਂ ਨੇ, ਉਹਦੇ ਤੇ ਐਮ ਐਸ ਪੀ ਤੇ ਖਰੀਦ ਦੀ ਗਰੰਟੀ ਕੀਤੀ ਜਾਵੇ ਤੇ ਹਰੇ ਇਨਕਲਾਬ ਦਾ ਖੇਤੀ ਮਾਡਲ ਬਦਲਿਆ ਜਾਵੇ। ਇਹ ਪਾਣੀ ਸੰਕਟ ਨੂੰ ਹੱਲ ਕਰਨ ਦੇ ਵਿੱਚ ਇੱਕ ਵੱਡਾ ਕਦਮ ਜਿਹੜਾ ਹੈਗਾ ਉਹ ਇਹ ਹੋ ਸਕਦਾ ਹੈਗਾ। ਉਸ ਤੋਂ ਅਗਲਾ ਕਿ ਜਿਹੜਾ ਪ੍ਰਦੂਸ਼ਿਤ ਪਾਣੀ ਆ ਉਹ ਪੰਜਾਬ ਦੇ ਵਿੱਚ ਬਹੁਤ ਵੱਡਾ ਇੱਕ ਸਿਹਤ ਦਾ ਸੰਕਟ ਖੜਾ ਕਰ ਰਿਹਾ। ਪੰਜਾਬ ਦੇ ਮਤਲਬ ਪੱਛਮੀ ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ ਹਜ਼ਾਰਾਂ ਰੁਪਏ ਦਾ ਪਾਣੀ ਡੇਲੀ ਜਿਹੜਾ ਹੈਗਾ ਮੁੱਲ ਆ ਉਹ ਵਿਕ ਰਿਹਾ। ਕਿਸੇ ਨੇ ਸੋਚਿਆ ਨਹੀਂ ਹੋਣਾ ਕਿ ਪੰਜਾਬ ਦੇ ਵਿੱਚ ਪਾਣੀ ਜਿਹੜਾ ਹੈਗਾ ਮੁੱਲ ਆ ਉਹ ਵਿਕੂਗਾ। ਉਹਦੇ ਵਾਸਤੇ ਅਸੀਂ ਮੰਗ ਕਰਦੇ ਹਾਂ ਕਿ ਭਾਖੜਾ ਦੀ ਨੀਲੀ ਭਾ ਮਾਰਦਾ ਪਾਣੀ ਪੰਜਾਬ ਨੂੰ ਪੀਣ ਲਈ ਮਿਲਣਾ ਚਾਹੀਦਾ, ਤਾਂ ਪੰਜਾਬ ਦਾ ਸਿਹਤ ਸੰਕਟ ਜਿਹੜਾ ਪਾਣੀ ਕਰਕੇ ਹੈਗਾ। ਜਿਹੜੇ ਅੱਜ ਪੰਜਾਬ ਦੇ ਦਰਿਆ ਹੈਗੇ ਆ, ਉਹ ਗੰਦੇ ਨਾਲੇ ਜਿਹੜੇ ਬਣੇ ਹੋਏ ਆ, ਔਰ ਇੰਡਸਟਰੀ ਜਿਹੜੀ ਉਹ ਉਹ ਜ਼ਹਿਰ ਮਿਲਾਉਂਦੀ ਸੀ, ਉਹਨੂੰ ਸਰਕਾਰ ਨੇ ਵੀ ਹੁਣ ਅਪਰਾਧ ਮੁਕਤ ਜਿਹੜਾ ਹੈਗਾ ਉਹ ਕਰਤਾ ਕਿ ਪੈਸੇ ਦਿਓ ਤੇ ਪਾਣੀ ਜਿਹੜਾ ਹੈਗਾ ਸਾਡਾ ਜ਼ਹਿਰੀਲਾ ਜਿਹੜਾ ਉਹ ਕਰੋ। ਤੇ ਉਹਦੇ ਵਾਸਤੇ ਜਿੱਥੇ ਇਹ ਖੇਤੀ ਮਾਡਲ ਬਦਲਣ ਦੀ ਲੋੜ ਆ, ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਫੈਸਲਾ ਕਰਨ ਦੀ ਲੋੜ ਆ, ਉੱਥੇ ਨਾਲ ਦੀ ਨਾਲ ਹੀ ਜਿਹੜਾ ਬਾਰਿਸ਼ ਦਾ ਪਾਣੀ ਆ, ਅਸੀਂ ਸਿਰਫ ਅੱਠ ਫੀਸਦੀ ਬਾਰਿਸ਼ ਦਾ ਪਾਣੀ ਜਿਹੜਾ ਹੈਗਾ ਉਹ ਵਰਤਦੇ ਹੈਗੇ ਆ। ਖੇਤ ਦਾ ਪਾਣੀ ਖੇਤ 'ਚ, ਪਿੰਡ ਦਾ ਪਾਣੀ ਪਿੰਡ 'ਚ। ਜੇ ਇਸ ਤਰ੍ਹਾਂ ਦਾ ਸਰਕਾਰ ਕੋਈ ਮਾਡਲ ਲੈ ਕੇ ਆਵੇ, ਇਹਦੇ ਬਾਰੇ ਬਹੁਤ ਸਾਰੇ ਪਹਿਲਾਂ ਪਾਣੀ ਦੇ ਮਾਹਰ ਤੇ ਸਾਡੀ ਜਥੇਬੰਦੀ ਲਗਾਤਾਰ ਕਹਿੰਦੀ ਆ ਰਹੀ ਹੈਗੀ ਆ ਕਿ ਜੇ ਦਸ ਏਕੜ ਦੇ ਮਗਰ ਸਰਕਾਰ ਕੋਈ ਦੋ ਕਨਾਲ ਦਾ ਜਾਂ ਕਨਾਲ ਦਾ ਇੱਕ ਛੱਪੜ ਬਣਾਇਆ ਜਾਵੇ ਕਿ ਜਦੋਂ ਬਾਰਿਸ਼ ਬਹੁਤ ਹੁੰਦੀ ਆ ਤੇ ਪਾਣੀ ਹੜ੍ਹ ਜਾਂਦਾ ਹੈਗਾ, ਉਹ ਪਾਣੀ ਨੂੰ ਧਰਤੀ ਹੇਠ ਜੀਰਨ ਦਾ ਕੋਈ ਤਰੀਕਾ ਅਪਣਾਇਆ ਜਾਵੇ ਕਿ ਜਿਵੇਂ ਸ਼ਹਿਰਾਂ ਦੀਆਂ ਮਤਲਬ ਪਿੰਡਾਂ ਦੀਆਂ ਗਲੀਆਂ ਭਰੀਆਂ ਜਾਂਦੀਆਂ ਨੇ, ਉਹ ਬਾਰਿਸ਼ ਦਾ ਬਾਨਵੇਂ ਫੀਸਦੀ ਪਾਣੀ ਜਿਹੜਾ ਹੈਗਾ ਉਹ ਵੇਸਟ ਜਾ ਰਿਹਾ ਹੈਗਾ। ਇਹਦੇ ਵਾਸਤੇ ਹਰਿਆਣਾ ਸਰਕਾਰ ਵੀ ਕੰਮ ਕਰੇ, ਪੰਜਾਬ ਸਾਰੀਆਂ ਸਰਕਾਰਾਂ ਨੂੰ ਕੰਮ ਕਰਨ ਦੀ ਜ਼ਰੂਰਤ ਹੈਗੀ ਆ। ਇਹਦੇ ਨਾਲ ਹੀ ਕਿ ਜਿਹੜਾ ਹਰਿਆਣਾ ਹੈਗਾ ਉਹ ਮਤਲਬ ਜਿਹੜਾ ਜਦੋਂ ਅਸੀਂ ਪਾਣੀਆਂ ਦੇ ਵੰਡ ਦੇ ਅਲੱਗ-ਅਲੱਗ ਫਾਰਮੂਲਿਆਂ ਦੀ ਗੱਲ ਕਰਦੇ ਹਾਂ, ਰਿਪੇਰੀਅਨ ਪ੍ਰਿੰਸੀਪਲ ਦੀ ਗੱਲ ਕਰਦੇ ਹਾਂ, ਜਿਹੜਾ ਹੈਗਾ ਉਹ ਬੇਸਨ ਦੀ ਗੱਲ ਕਰਦੇ ਹੈਗੇ ਆ, ਬੇਸਨ ਡਾਕਟਰੀਨ ਦੀ ਗੱਲ ਕਰਦੇ ਹੈਗੇ ਆ, ਤਾਂ ਉਹਦੇ ਜਿਹੜਾ ਹਰਿਆਣਾ ਹੈਗਾ ਉਹ ਜਮਨਾ ਦੇ ਬੇਸਨ ਏਰੀਏ ਦੇ ਵਿੱਚ ਪੈਂਦਾ ਹੈਗਾ। ਇਸ ਕਰਕੇ ਉਹਨਾਂ ਦਾ ਪਾਣੀ ਦਾ ਅਧਿਕਾਰ ਉਧਰੋਂ ਵੀ ਜਿਹੜਾ ਹੈਗਾ ਬਣਦਾ ਹੈਗਾ, ਉਹ ਸਾਡੇ ਬੇਸਨ ਦੇ ਵਿੱਚ ਜਿਹੜਾ ਹੈਗਾ ਉਹ ਫਾਲ ਜਿਹੜਾ ਉਹ ਨਹੀਂ ਕਰਦੇ, ਜਿਹਦੇ 'ਚ ਪੰਜਾਬ ਦੇ ਦਰਿਆ ਜਿਹੜੇ ਹੈਗੇ ਆ ਉਹ ਲੱਗਦੇ ਹੈਗੇ ਆ। ਤੋ ਇਹ ਅਸੀਂ ਮੋਟੇ ਜਿਹੇ ਰੂਪ 'ਚ ਇੱਕ ਤਾਂ ਇਹ ਕਹਿਣਾ ਚਾਹੁੰਦੇ ਹੈਗੇ ਆ। ਇਸ ਦੇ ਨਾਲ ਇੱਕ ਦੋ ਗੱਲਾਂ ਛੋਟੀਆਂ ਜਿਹੀਆਂ ਹੋਰ ਕਿ ਪੰਜਾਬ ਸਰਕਾਰ ਜਿਹੜੇ ਦਾਅਵੇ ਕਰਦੀ ਆ ਕਿ ਅਸੀਂ ਪੰਜਾਬ ਦੇ ਵਿੱਚ ਨਹਿਰੀ ਪਾਣੀ ਵਧਾਤਾ, ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਕੋਈ ਵਾਈਟ ਪੇਪਰ ਜਾਰੀ ਕਰ ਦੇ ਕਿ ਪੰਜਾਬ ਦੀਆਂ ਕਿਹੜੀਆਂ ਨਹਿਰਾਂ 'ਚ, ਕਿਹੜੇ ਸੂਇਆਂ 'ਚ ਸਾਲ 'ਚ ਕਿੰਨਾ ਪਾਣੀ ਤੁਸੀਂ ਛੱਡਿਆ। ਤੁਹਾਨੂੰ ਜਿਹੜੀ ਹੈਗੀ ਆ ਪੰਜਾਬ ਦੀ ਤਸਵੀਰ ਬਿਲਕੁਲ ਸਪਸ਼ਟ ਜਿਹੜੀ ਆ ਉਹ ਹੋ ਜੂਗੀ। ਪੰਜਾਬ ਦੇ ਬਹੁਤ ਸਾਰੇ ਸੂਏ ਜਿਹੜੀਆਂ ਸੱਤ ਸੱਤ ਅੱਠ ਅੱਠ ਮਹੀਨਿਆਂ ਤੋਂ ਜਿਹੜੇ ਆ ਉਹ ਬੰਦ ਪਏ ਆ। ਪਿਛਲੇ ਦਿਨਾਂ 'ਚ ਕਣਕਾਂ ਨੂੰ ਅੱਗਾਂ ਲੱਗੀਆਂ ਨੇ, ਕਿਸੇ ਨਹਿਰ 'ਚ, ਕਿਸੇ ਸੂਏ 'ਚ, ਕਿਸੇ 'ਚ ਪਾਣੀ ਨਹੀਂ ਸੀ। ਫਾਇਰ ਬ੍ਰਿਗੇਡ 'ਚ ਤਾਂ ਪਾਣੀ ਇਹਨਾਂ ਦੇ ਹੈ ਨਹੀਂ ਸੀ, ਖਾਲੀ ਗੱਡੀਆਂ ਭੱਜੀਆਂ ਫਿਰੀਆਂ। ਘੱਟੋ ਘੱਟ ਨਹਿਰੀ ਪਾਣੀ ਜੇ ਛੱਡਿਆ ਹੁੰਦਾ, ਖੇਤਾਂ 'ਚ ਬਿਜਲੀ ਨਹੀਂ ਹੈਗੀ, ਮੋਟਰਾਂ ਤਾਂ ਚੱਲ ਨਹੀਂ ਸਕਦੀਆਂ ਸੀ ਕਿਉਂਕਿ ਕਣਕ ਪੱਕੀ ਹੋਈ ਹੈ, ਸਪਾਰਕ ਦਾ ਡਰ ਸੀ। ਪਰ ਜੇ ਨਹਿਰੀ ਪਾਣੀ ਹੁੰਦਾ, ਘੱਟੋ ਘੱਟ ਬਾਲਟੀਆਂ ਭਰ ਕੇ ਤਾਂ ਅਸੀਂ ਅੱਗ ਜਿਹੜੀ ਸੀ ਉਹ ਬੁਝਾ ਸਕਦੇ ਸੀ। ਸਾਰੀ ਦੀ ਸਾਰੀ ਪਾਣੀ ਬਾਰੇ ਨੀਤੀ ਕਣਕ ਝੋਨੇ ਨੂੰ ਮੁੱਖ ਰੱਖ ਕੇ ਜਿਹੜੀ ਹੈਗੀ ਆ ਉਹ ਬਣਾਈ ਗਈ ਆ। ਇਹਨਾਂ ਦਿਨਾਂ ਦੇ ਵਿੱਚ ਜਿਨ੍ਹਾਂ ਨੇ ਸਬਜ਼ੀਆਂ ਬੀਜੀਆਂ, ਕੀ ਸਬਜ਼ੀ ਲਈ ਪਾਣੀ ਨਹੀਂ ਚਾਹੀਦਾ? ਜਿਨ੍ਹਾਂ ਨੇ ਹਰਾ ਚਾਰਾ ਬੀਜਿਆ, ਕੀ ਉਹਦੇ ਲਈ ਪਾਣੀ ਨਹੀਂ ਚਾਹੀਦਾਗਾ? ਔਰ ਪੰਜਾਬ ਸਰਕਾਰ ਨੂੰ ਅਸੀਂ ਕਹਿੰਦੇ ਕਿ ਇਹਨਾਂ ਦੇ ਦਾਅਵੇ ਇੰਨੇ ਝੂਠੇ ਆ। ਜਦੋਂ ਦੀ ਇਹ ਸਰਕਾਰ ਬਣੀ ਆ, ਪੰਜਾਬ ਦੇ ਵਿੱਚ ਇੱਕੋ ਇੱਕ ਬਦਲਵਾਂ ਖੇਤੀ ਮਾਡਲ ਦੇ ਵਿੱਚ ਅਬੋਹਰ, ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਬੈਲਟ ਨੇ ਜਿਹੜਾ ਇੱਕ ਕਿੰਨੂ ਦੇ ਬਾਗ ਖੜੇ ਕੀਤੇ ਸੀ ਆਪਣੇ ਪੱਧਰ ਤੇ ਬਿਨਾਂ ਕਿਸੇ ਸਰਕਾਰ ਦੀ ਮਦਦ ਤੋਂ, ਲਗਾਤਾਰ ਬਾਗ ਪੁੱਟੇ ਜਾ ਰਹੇ ਇਸ ਸਰਕਾਰ ਦੇ ਦੌਰਾਨ।
ਕਿਉਂਕਿ ਜਿਹੜੀ ਉਹ ਸਾਰੀ ਬੈਲਟ ਆ, ਜਿਹੜੀ ਕਾਟਨ ਬੈਲਟ ਹੈਗੀ ਆ, ਉਹੀ ਸਿਟਰਸ ਬੈਲਟ ਹੈਗੀ ਆ, ਉਹਦਾ ਜਿਹੜਾ ਗਰਾਊਂਡ ਵਾਟਰ ਆ ਉਹ ਬਹੁਤ ਜ਼ਿਆਦਾ ਪੋਲੂਟ ਹੋ ਚੁੱਕਾ ਹੈਗਾ ਔਰ ਉਹ ਨਹਿਰੀ ਪਾਣੀ ਤੋਂ ਜਿਹੜਾ ਬਿਨਾ ਉਹ ਬਚ ਨਹੀਂ ਸਕਦੀਗੀ। ਤੇ ਉੱਥੇ ਨਹਿਰੀ ਪਾਣੀ ਨਾ ਮਿਲਣ ਕਰਕੇ ਧਰਤੀ ਹੇਠਲਾ ਪਾਣੀ, ਉੱਥੇ ਅਬੋਹਰ ਬਲਾਕ 'ਚ ਤਾਂ ਬਹੁਤ ਸਾਰੇ ਹਿੱਸੇ 'ਚ ਤਾਂ ਟਿਊਬਵੈੱਲ ਲਗਾਉਣ ਦੀ ਇਜਾਜ਼ਤ ਨਹੀਂ ਹੈ, ਪਾਣੀ ਇੰਨਾ ਮਾੜਾ ਹੈ। ਸਿਰਫ ਨਹਿਰੀ ਪਾਣੀ ਤੇ ਨਿਰਭਰ ਆ ਉਹ ਨਾ।